ਪੋਸਟਪੋਨ ਹੋ ਗਿਆ।
ਨਹੀਂ, ਮੈਂ ਉਹਦਾ ਹੀ ਜਾਇਜ਼ਾ ਲੈਣ ਆਇਆ, ਅੰਦਰ ਪੁੱਛਣ ਆਇਆ ਵੀ ਇਹ ਪਹਿਲੀ ਵਾਰ ਹੋਇਆ ਜ਼ਿੰਦਗੀ 'ਚ। ਮੈਨੂੰ ਵੀ ਕਾਉਂਸਲਰ ਬਣੇ ਨੂੰ ਤੀਜੀ ਟਰਮ ਹੈ ਮੇਰੀ ਵੀ।
ਤੇ ਤੁਸੀਂ ਪਹਿਲਾਂ ਇਸ ਤਰ੍ਹਾਂ ਦਾ ਦੇਖਿਆ ਮਾਹੌਲ?
ਹਾਂ ਬਿਲਕੁਲ, ਇਹੋ ਜਿਹਾ ਮਾਹੌਲ ਪਹਿਲੀ ਵਾਰ ਦੇਖਿਆ।
ਤੇ ਤੁਹਾਡਾ ਵੋਟ ਤਾਂ ਬਹੁਤ ਅਹਿਮ ਸੀ ਸਰ।
ਹਾਂ ਬਿਲਕੁਲ, ਤਾਂ ਹੀ ਆਇਆ ਜੀ, ਅਹਿਮ ਕਰਕੇ।
ਤੇ ਹੁਣ ਕੀ ਸਿਚੁਏਸ਼ਨ ਹੈ, ਹੁਣ ਸਿਚੁਏਸ਼ਨ ਕੀ ਹੈ ਹਰਦੀਪ ਜੀ?
ਤੁਸੀਂ ਕਿਹਦੇ ਕਿਹਦੇ ਇੱਕ ਸਵਾਲ, ਕਿਹਦੇ ਹੱਕ 'ਚ ਵੋਟ ਪਾਉਂਗੇ?
ਹਾਂਜੀ,
ਕਾਂਗਰਸ ਦੇ ਹੱਕ 'ਚ ਤਾਂ ਅਕਾਲੀ ਦਲ ਜਾਏਗਾ ਨਹੀਂ।
ਜੋ ਮੇਰੀ ਡਿਮਾਂਡ ਨੋਟਾ ਹੈ ਜੀ, ਅਸੀਂ ਤਾਂ ਨੋਟਾ ਦੇ ਹੱਕ 'ਚ ਖੜੇ ਹਾਂ
ਇਹ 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 ਤੇ ਹੁਣ ਸਿਚੁਏਸ਼ਨ ਕੀ ਦੇਖ ਰਹੇ ਹੋ ਹਰਦੀਪ ਜੀ? ਕਿਉਂਕਿ ਹੁਣ ਤਾਂ ਪੋਸਟਪੋਨ ਦੀ ਗੱਲ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਜਿਹੜੇ ਕਾਉਂਸਲਰ ਸੀ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ।
ਜੀ।
ਦੂਜੇ ਪਾਸੇ ਬੀਜੇਪੀ ਕਹਿ ਰਹੀ ਹੈ ਕਿ ਅਸੀਂ ਕੋਈ ਧੱਕਾ ਨਹੀਂ ਕੀਤਾ, ਪ੍ਰੀਸਾਈਡਿੰਗ ਆਫੀਸਰ ਜੇਕਰ ਬਿਮਾਰ ਹੋ ਗਿਆ ਤਾਂ ਪ੍ਰੋਟੋਕਾਲ ਦੇ ਹਿਸਾਬ ਨਾਲ ਸਾਰੀ ਚੀਜ਼ਾਂ ਚੱਲ।
ਹਾਂ ਨਹੀਂ ਨਹੀਂ, ਉਹ ਉਹੀ ਦੇਖਣ ਆਏ ਆ ਨਾ ਜੀ, ਕੀ ਕੌਣ ਬਿਮਾਰ ਹੋ ਗਿਆ, ਕੌਣ ਠੀਕ ਹੈ, ਉਹੀ ਅੰਦਰ ਮੈਂ ਪਤਾ ਕਰਨ ਜਾ ਰਿਹਾ ਹਾਂ।
ਅੱਛਾ, ਤੇ ਤੁਹਾਨੂੰ ਜਾਣ ਦਿੱਤਾ ਜਾ ਰਿਹਾ ਕਿਸੇ ਨੂੰ ਜਾਣ ਦਿੱਤਾ?
ਹਾਂ ਹਾਂ ਨਹੀਂ, ਦੇਖਦੇ ਆ ਜੀ ਹੁਣ ਜਾਣ ਦਿੱਤਾ ਜਾਂਦਾ ਕਿ ਨਹੀਂ ਜਾਣ ਦਿੱਤਾ, ਕਿ ਥਾਣੇ ਲੈ ਕੇ ਜਾਇਆ ਜਾਂਦਾ।
ਠੀਕ ਹੈ, ਪੋਸਟਪੋਨ ਹੋ ਗਿਆ।
ਨਹੀਂ, ਮੈਂ ਉਹਦਾ ਹੀ ਜਾਇਜ਼ਾ ਲੈਣ ਆਇਆ, ਅੰਦਰ ਪੁੱਛਣ ਆਇਆ ਵੀ ਇਹ ਪਹਿਲੀ ਵਾਰ ਹੋਇਆ ਜ਼ਿੰਦਗੀ 'ਚ। ਮੈਨੂੰ ਵੀ ਕਾਉਂਸਲਰ ਬਣੇ ਨੂੰ ਤੀਜੀ ਟਰਮ ਹੈ ਮੇਰੀ ਵੀ।
ਤੇ ਤੁਸੀਂ ਪਹਿਲਾਂ ਇਸ ਤਰ੍ਹਾਂ ਦਾ ਦੇਖਿਆ ਮਾਹੌਲ?
ਹਾਂ ਬਿਲਕੁਲ, ਇਹੋ ਜਿਹਾ ਮਾਹੌਲ ਪਹਿਲੀ ਵਾਰ ਦੇਖਿਆ।
ਤੇ ਤੁਹਾਡਾ ਵੋਟ ਤਾਂ ਬਹੁਤ ਅਹਿਮ ਸੀ ਸਰ।
ਹਾਂ ਬਿਲਕੁਲ, ਤਾਂ ਹੀ ਆਇਆ ਜੀ, ਅਹਿਮ ਕਰਕੇ।
ਤੇ ਹੁਣ ਕੀ ਸਿਚੁਏਸ਼ਨ ਹੈ, ਹੁਣ ਸਿਚੁਏਸ਼ਨ ਕੀ ਹੈ ਹਰਦੀਪ ਜੀ?
ਤੁਸੀਂ ਕਿਹਦੇ ਕਿਹਦੇ ਇੱਕ ਸਵਾਲ, ਕਿਹਦੇ ਹੱਕ 'ਚ ਵੋਟ ਪਾਉਂਗੇ?
ਹਾਂਜੀ,
ਕਾਂਗਰਸ ਦੇ ਹੱਕ 'ਚ ਤਾਂ ਅਕਾਲੀ ਦਲ ਜਾਏਗਾ ਨਹੀਂ।
ਜੋ ਮੇਰੀ ਡਿਮਾਂਡ ਨੋਟਾ ਹੈ ਜੀ, ਅਸੀਂ ਤਾਂ ਨੋਟਾ ਦੇ ਹੱਕ 'ਚ ਖੜੇ ਹਾਂ
ਇਹ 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 ਤੇ ਹੁਣ ਸਿਚੁਏਸ਼ਨ ਕੀ ਦੇਖ ਰਹੇ ਹੋ ਹਰਦੀਪ ਜੀ? ਕਿਉਂਕਿ ਹੁਣ ਤਾਂ ਪੋਸਟਪੋਨ ਦੀ ਗੱਲ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਜਿਹੜੇ ਕਾਉਂਸਲਰ ਸੀ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ।
ਜੀ।
ਦੂਜੇ ਪਾਸੇ ਬੀਜੇਪੀ ਕਹਿ ਰਹੀ ਹੈ ਕਿ ਅਸੀਂ ਕੋਈ ਧੱਕਾ ਨਹੀਂ ਕੀਤਾ, ਪ੍ਰੀਸਾਈਡਿੰਗ ਆਫੀਸਰ ਜੇਕਰ ਬਿਮਾਰ ਹੋ ਗਿਆ ਤਾਂ ਪ੍ਰੋਟੋਕਾਲ ਦੇ ਹਿਸਾਬ ਨਾਲ ਸਾਰੀ ਚੀਜ਼ਾਂ ਚੱਲ।
ਹਾਂ ਨਹੀਂ ਨਹੀਂ, ਉਹ ਉਹੀ ਦੇਖਣ ਆਏ ਆ ਨਾ ਜੀ, ਕੀ ਕੌਣ ਬਿਮਾਰ ਹੋ ਗਿਆ, ਕੌਣ ਠੀਕ ਹੈ, ਉਹੀ ਅੰਦਰ ਮੈਂ ਪਤਾ ਕਰਨ ਜਾ ਰਿਹਾ ਹਾਂ।
ਅੱਛਾ, ਤੇ ਤੁਹਾਨੂੰ ਜਾਣ ਦਿੱਤਾ ਜਾ ਰਿਹਾ ਕਿਸੇ ਨੂੰ ਜਾਣ ਦਿੱਤਾ?
ਹਾਂ ਹਾਂ ਨਹੀਂ, ਦੇਖਦੇ ਆ ਜੀ ਹੁਣ ਜਾਣ ਦਿੱਤਾ ਜਾਂਦਾ ਕਿ ਨਹੀਂ ਜਾਣ ਦਿੱਤਾ, ਕਿ ਥਾਣੇ ਲੈ ਕੇ ਜਾਇਆ ਜਾਂਦਾ।
ਠੀਕ ਹੈ, ਪੋਸਟਪੋਨ ਹੋ ਗਿਆ।
ਨਹੀਂ, ਮੈਂ ਉਹਦਾ ਹੀ ਜਾਇਜ਼ਾ ਲੈਣ ਆਇਆ, ਅੰਦਰ ਪੁੱਛਣ ਆਇਆ ਵੀ ਇਹ ਪਹਿਲੀ ਵਾਰ ਹੋਇਆ ਜ਼ਿੰਦਗੀ 'ਚ। ਮੈਨੂੰ ਵੀ ਕਾਉਂਸਲਰ ਬਣੇ ਨੂੰ ਤੀਜੀ ਟਰਮ ਹੈ ਮੇਰੀ ਵੀ।
ਤੇ ਤੁਸੀਂ ਪਹਿਲਾਂ ਇਸ ਤਰ੍ਹਾਂ ਦਾ ਦੇਖਿਆ ਮਾਹੌਲ?
ਹਾਂ ਬਿਲਕੁਲ, ਇਹੋ ਜਿਹਾ ਮਾਹੌਲ ਪਹਿਲੀ ਵਾਰ ਦੇਖਿਆ।
ਤੇ ਤੁਹਾਡਾ ਵੋਟ ਤਾਂ ਬਹੁਤ ਅਹਿਮ ਸੀ ਸਰ।
ਹਾਂ ਬਿਲਕੁਲ, ਤਾਂ ਹੀ ਆਇਆ ਜੀ, ਅਹਿਮ ਕਰਕੇ।
ਤੇ ਹੁਣ ਕੀ ਸਿਚੁਏਸ਼ਨ ਹੈ, ਹੁਣ ਸਿਚੁਏਸ਼ਨ ਕੀ ਹੈ ਹਰਦੀਪ ਜੀ?
ਤੁਸੀਂ ਕਿਹਦੇ ਕਿਹਦੇ ਇੱਕ ਸਵਾਲ, ਕਿਹਦੇ ਹੱਕ 'ਚ ਵੋਟ ਪਾਉਂਗੇ?
ਹਾਂਜੀ,
ਕਾਂਗਰਸ ਦੇ ਹੱਕ 'ਚ ਤਾਂ ਅਕਾਲੀ ਦਲ ਜਾਏਗਾ ਨਹੀਂ।
ਜੋ ਮੇਰੀ ਡਿਮਾਂਡ ਨੋਟਾ ਹੈ ਜੀ, ਅਸੀਂ ਤਾਂ ਨੋਟਾ ਦੇ ਹੱਕ 'ਚ ਖੜੇ ਹਾਂ
ਇਹ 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 ਤੇ ਹੁਣ ਸਿਚੁਏਸ਼ਨ ਕੀ ਦੇਖ ਰਹੇ ਹੋ ਹਰਦੀਪ ਜੀ? ਕਿਉਂਕਿ ਹੁਣ ਤਾਂ ਪੋਸਟਪੋਨ ਦੀ ਗੱਲ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਜਿਹੜੇ ਕਾਉਂਸਲਰ ਸੀ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ।
ਜੀ।
ਦੂਜੇ ਪਾਸੇ ਬੀਜੇਪੀ ਕਹਿ ਰਹੀ ਹੈ ਕਿ ਅਸੀਂ ਕੋਈ ਧੱਕਾ ਨਹੀਂ ਕੀਤਾ, ਪ੍ਰੀਸਾਈਡਿੰਗ ਆਫੀਸਰ ਜੇਕਰ ਬਿਮਾਰ ਹੋ ਗਿਆ ਤਾਂ ਪ੍ਰੋਟੋਕਾਲ ਦੇ ਹਿਸਾਬ ਨਾਲ ਸਾਰੀ ਚੀਜ਼ਾਂ ਚੱਲ।
ਹਾਂ ਨਹੀਂ ਨਹੀਂ, ਉਹ ਉਹੀ ਦੇਖਣ ਆਏ ਆ ਨਾ ਜੀ, ਕੀ ਕੌਣ ਬਿਮਾਰ ਹੋ ਗਿਆ, ਕੌਣ ਠੀਕ ਹੈ, ਉਹੀ ਅੰਦਰ ਮੈਂ ਪਤਾ ਕਰਨ ਜਾ ਰਿਹਾ ਹਾਂ।
ਅੱਛਾ, ਤੇ ਤੁਹਾਨੂੰ ਜਾਣ ਦਿੱਤਾ ਜਾ ਰਿਹਾ ਕਿਸੇ ਨੂੰ ਜਾਣ ਦਿੱਤਾ?
ਹਾਂ ਹਾਂ ਨਹੀਂ, ਦੇਖਦੇ ਆ ਜੀ ਹੁਣ ਜਾਣ ਦਿੱਤਾ ਜਾਂਦਾ ਕਿ ਨਹੀਂ ਜਾਣ ਦਿੱਤਾ, ਕਿ ਥਾਣੇ ਲੈ ਕੇ ਜਾਇਆ ਜਾਂਦਾ।
ਠੀਕ ਹੈ।